ਆਹ ਬੂਟਾ ਕਿਸੇ ਕੋਲ ਲੱਗਿਆ ਹੋਇਆ ਸੀਗਾ, ਇਹਨੂੰ ਸਿਉਂਕ ਦਾ ਬੂਟਾ ਉਹਨਾਂ ਨੇ ਦੱਸਿਆ ਸੀਗਾ। ਇਹਦੀ ਜੜ੍ਹ 'ਚ ਸਿਉਂਕ ਇਕੱਠੀ ਵੀ ਜ਼ਰੂਰ ਹੁੰਦੀ ਹੈਗੀ। ਸਿਉਂਕ ਦਾ ਬੂਟਾ ਹੈ ਜਾਂ ਨਹੀਂ ਹੈ, ਇਹ ਗੱਲ ਜਿਹੜੀ ਆਪਾਂ ਨੂੰ ਇੰਨਾ ਇਹਨੇ ਪ੍ਰਭਾਵਿਤ ਨਹੀਂ ਕੀਤਾ, ਪਰ ਜਿਹੜੀ ਇਹਦੀ ਮੁੱਖ ਗੱਲ ਹੈਗੀ ਜਿਹਨੇ ਪ੍ਰਭਾਵਿਤ ਕੀਤਾ ਉਹ ਇਹ ਹੈ ਕਿ ਇਹਦੀ ਗਰੋਥ ਜਿਹੜੀ ਬਹੁਤ ਤੇਜ਼ ਹੈਗੀ। ਲਗਭਗ ਡੇਢ ਕੁ ਮਹੀਨਾ ਪਹਿਲਾਂ ਇਹ ਬਿਲਕੁਲ ਜੜ੍ਹ ਦੇ ਵਿੱਚੋਂ ਕੱਟਿਆ ਗਿਆ ਸੀ ਤੇ ਡੇਢ ਮਹੀਨੇ ਦੇ ਵਿੱਚ ਤੁਸੀਂ ਗਰੋਥ ਦੇਖ ਸਕਦੇ ਹੋਗੇ। ਇਹ ਹੈਰਾਨੀਜਨਕ ਆਪਣੇ ਲਈ ਕਿਉਂ ਹੈ? ਕਿਉਂਕਿ ਆਪਾਂ ਨੂੰ ਲੋੜ ਹੁੰਦੀ ਹੈਗੀ ਮਲਚਿੰਗ ਦੀ। ਮਲਚਿੰਗ ਜਿਵੇਂ ਮੰਨ ਲਓ ਆਹ ਪਰਾਲੀ ਆਪਣੇ ਖੇਤ ਦੇ ਵਿੱਚੋਂ ਆਪਾਂ ਇਕੱਠੀ ਕਰਕੇ ਰੱਖੀ ਹੋਈ ਹੈ, ਖੇਤ ਦੇ ਵਿੱਚ ਸਮੇਂ ਦੇ ਨਾਲ ਨਾਲ ਆਪਾਂ ਵਿਛਾਉਂਦੇ ਰਹਿਣੇ ਹੈਗੇ। ਸੋ ਇਹਨਾਂ ਚੀਜ਼ਾਂ ਨਾਲ ਨਾਲ ਜੇ ਕਿਤੇ ਮਲਚ ਦੀ ਘਾਟ ਪੈਂਦੀ ਹੈ ਤਾਂ ਇਸ ਤਰ੍ਹਾਂ ਦੇ ਬੂਟੇ ਆਪਣੇ ਕੋਲ ਲੱਗੇ ਹੋਣ, ਉਹਨਾਂ ਨੂੰ ਕੱਟ ਕੇ ਆਪਾਂ ਮਲਚ ਦੇ ਰੂਪ ਦੇ ਵਿੱਚ ਵਰਤ ਸਕਦੇ ਹੈਗੇ। ਡੂੰਘੀਆਂ ਜਾਣੀ ਕਿ ਮਿੱਟੀ ਦੇ ਵਿੱਚੋਂ, ਡੂੰਘੀ ਦੇ ਵਿੱਚੋਂ ਇਹ ਤੱਤ ਚੱਕ ਕੇ ਆਪਣੇ ਪੱਤਿਆਂ ਦੇ ਵਿੱਚ ਲੈ ਕੇ ਆਉਂਦਾ, ਆਪਾਂ ਪੱਤਿਆਂ ਨੂੰ ਗਾਲ ਕੇ ਉਹ ਤੱਤ ਉੱਪਰਲੀ ਮਿੱਟੀ ਦੇ ਵਿੱਚ ਪੈਦਾ ਕਰ ਸਕਦੇ ਹੈਗੇ। ਇੱਦਾਂ ਦੀਆਂ ਚੀਜ਼ਾਂ ਦੇ ਉੱਪਰ ਲਗਾਤਾਰ ਤਜਰਬੇ ਕਰਨਾ ਆਪਣਾ ਸ਼ੌਂਕ ਵੀ ਹੈਗਾ, ਆਪਣਾ ਕੰਮ ਵੀ ਹੈਗਾ, ਤੇ ਤੁਹਾਡੇ ਨਾਲ ਸਾਂਝੇ ਕਰਨ ਦਾ ਮਕਸਦ ਇਹ ਹੁੰਦਾ ਕਿ ਤੁਸੀਂ ਵੀ ਇਹਨਾਂ ਚੀਜ਼ਾਂ ਤੋਂ ਜਿਹੜਾ ਲਾਹਾ ਲੈ ਸਕੋ। ਧੰਨਵਾਦ ਜੀ।